ਉਹ ਮੈਂ ਆਪ ਆਪ ਨੂੰ ਥੋੜਾ ਜਿਹਾ ਹੋਰ ਹੀ ਹੋਣ ਲੱਗਿਆ ਕਿ ਗਰਮੀ ਵਾਲੀ, ਹੁਣ ਬੰਦੇ ਸੌ ਤੱਕ ਖੜੇ ਸੀ। ਜਦੋਂ ਬਾਲਟੀ ਵਾਲਾ ਕੁੰਡਾ ਆ ਗਿਆ ਉਦੋਂ ਉਹ ਤੇ ਬਾਲਟੀ ਪਈ ਸੀ ਉਹ ਪਰਲੇ ਖੁੰਝੇ ਦੇ ਇੱਥੇ, ਮੈਂ ਵਿੱਚ ਵੜਿਆ ਹੋਇਆ ਸੀ। ਉਦੋਂ ਬਾਅਦ ਚ ਤਾਂ ਬਾਅਦ 'ਚ ਜਦੋਂ ਕੱਢਿਆ ਸੀ, ਉਹ ਕੱਢਿਆ ਨਾ, ਮੈਂ ਸਾਰੀ ਮਿੱਟੀ ਲਾ ਲਈ। ਮੈਨੂੰ ਉਹਦੇ ਬਾਲਟੀ ਦੀ ਨਹੀਂ ਤਰਸਣ ਲੱਗ ਗਿਆ। ਮੈਂ ਕਿਹਾ ਬੰਦਾ ਨਾਲ ਹੀ ਹੋਊਗਾ। ਉਹ ਢੱਡ ਆ ਗਿਆ, ਉੱਤੇ ਕੱਪੜਾ ਆਇਆ, ਮੈਂ ਨਾਲ ਨਾਲ ਚਾਹ ਚੜਿਆ, ਆਪਣਾ ਮਨ ਨਹੀਂ ਪਿਆ। ਤੇ ਨਾਲੇ ਬੰਦੇ ਕਹਿੰਦੇ ਚੱਲ ਹੈ ਕੱਢ ਤੇ ਤੂੰ ਆ ਜਾ, ਇੱਕ ਬੜੇ ਨੂੰ ਬਾਹਲਾ ਟਾਈਮ।
ਮਾੜਾ ਕੰਮ ਹੋਇਆ ਭਰਾਵਾ। ਕਿੰਨੇ ਫੁੱਟ ਹੈ ਇਹ?
ਉਹ ਵੀਹ ਕੁ ਫੁੱਟ ਹੋਊਗੀ।
ਵੀਹ ਫੁੱਟ ਹੈ। ਇਹ ਪਾਣੀ ਵਾਲੀ ਖੂਹੀ ਸੀ ਹੈ?
ਹਾਂ ਬਾਈ, ਪਾਣੀ ਵਾਲੀ ਹੋਈ।
ਉਹ ਜਾਓ ਪੁੱਤ।
ਤੁਰਿਆ ਨਹੀਂ ਜਾਂਦਾ ਪੁੱਤ, ਖੜਿਆ ਨਹੀਂ ਜਾਂਦਾ ਸੀ, ਜਮਾਂ ਲੱਤਾਂ ਮਾਰੀਆਂ ਗਈਆਂ।
ਇਹ ਪਾਇਆ ਨਾ ਹਾਂ, ਬਾਹਰ ਹੀ ਲੈ ਬਾਹਰ ਲੈ ਬਾਹਰ ਲੈ ਜੀ, ਬਾਹਰ ਲੈ, ਬਾਹਰ ਲੈ।
ਹਾਏ ਵੇ ਮੈਂ ਤਾਂ ਦਵਾਈਆਂ ਦੇਵਾਂ ਵੇ ਭਾਈਆ। ਹਾਏ ਹਾਏ ਹਾਏ, ਮੈਂ ਵੀਰ ਸਾਰਿਆਂ ਦੀ ਦੁਹਾਈਆਂ ਦੇਵਾਂ ਵੇ। ਹਾਏ ਹਾਏ ਵੇ ਵੀਰ, ਮੈਂ ਤਾਂ ਕਮਲੀ ਜੀ ਹੋ ਗਈ।
ਮਾਤਾ ਬਹਿ ਜਾ ਤੂੰ, ਬਹਿ ਜਾ।
ਹਾਏ ਹਾਏ ਹਾਏ।
ਹਾਏ ਨੀ ਬਾਬੋ, ਕੀ ਆਖਾਂ ਤੈਨੂੰ ਕੁੜੇ।
ਚਾਦਰੀ ਪਾਈ ਹੋਈ ਹੈ।
ਜਿਹੜੇ ਦੁੱਖ ਤੇ ਘਟਨਾ
ਜੀ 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 ਸਵੇਰੇ ਜੀ ਅੱਠ ਵਜੇ ਗਿਆ, ਕੱਲ੍ਹ ਗਿਆ ਸੀ ਖੂਹੀ ਪੱਟਣ, ਕੱਲ੍ਹ ਕਹਿੰਦਾ ਅੱਧੀ ਕੁ ਰਹਿ ਗਈ। ਅੱਠ ਵਜੇ ਰੋਟੀ ਖਾ ਕੇ ਘਰੋਂ ਗਿਆ ਵਾ, ਸਾਢੇ ਸਾਢੇ ਗਿਆਰਾਂ ਵਜੇ ਫੋਨ ਆ ਗਿਆ, ਕਿਤੇ ਆ ਕੇ ਦੇਖ ਕਿਤੇ ਇੱਕ ਵਜੇ ਡੇਢ ਵਜੇ ਉੱਥੇ ਲੈ ਕੇ ਚੁੱਕ ਕੇ। ਮੈਂ ਤਾਂ ਆਪ ਅੰਗੋਂ ਹੀ ਨਹੀਂ ਆ, ਬੱਚੇ ਮੇਰੇ ਛੋਟੇ ਛੋਟੇ ਆ, ਉਹੀ ਕੰਮ ਕਰਨ ਵਾਲਾ ਸੀਗਾ। ਬਹੁਤ ਮਜਬੂਰ ਆ ਜੀ।
ਹੈਗੇ ਆ।
ਮੰਗ ਜੀ ਦੇਖੋ ਸਾਡੀ ਕਰੋ ਕੋਈ ਸਹਾਇਤਾ, ਗਰੀਬ ਦਾ ਹੁਣ ਕਿੱਥੋਂ ਇਲਾਜ ਕਰਾਵਾਂਗੇ ਉਹਦਾ? ਤਾਂ ਗਰੀਬ ਪਰਿਵਾਰ ਆ ਜੀ ਸਾਡਾ।
ਠੀਕ ਹੈ ਜੀ।
ਇਕੱਲਾ ਹੀ ਸੀ ਜੀ ਇਹ ਸੀ। ਮੈਂ ਤਾਂ ਆਪ ਬੱਚਾ ਰੱਤੀ, ਮੈਥੋਂ ਕਿਹੜਾ ਕੁਛ ਹੁੰਦਾ।
ਤੁਹਾਡੇ ਜੀ
ਦੋ ਆ ਜੀ ਕਾਕਾ।
ਹੈਗੀ ਉਹਨਾਂ ਦੀ?
ਮੁੰਡਾ ਵੀਹ ਸਾਲਾਂ, ਕੁੜੀ ਅਠਾਰਾਂ ਸਾਲਾਂ ਦੀ। ਕਬੀਲਦਾਰੀ ਦਾ ਉਹ, ਮੈਂ ਤਾਂ ਉਹਦੇ ਬਿਨਾਂ ਕੋਲ ਹੀ ਹੋ ਗਈ।
ਹਾਂ, ਇਹ ਖੂਹੀ 'ਚ ਆ ਗਈ, ਢੇਗਾਂ ਡਿੱਗ ਪਈਆਂ ਜੀ ਮਿੱਟੀ ਦੀਆਂ, ਖੂਹੀ ਪੱਟ ਰਹੇ ਸੀਗੇ ਜੀ। ਪਿੰਡ ਹੀ ਪਿੰਡ ਦਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ, ਕੱਢਿਆ ਉਹਨੂੰ, ਕੱਢ ਕੇ ਲੈ ਕੇ ਗਏ ਜੀ ਬਰਨਾਲੇ ਹੋਸਪਿਟਲ 'ਚ, ਉੱਥੇ ਜਾ ਕੇ ਡੈਥ ਹੋ ਗਈ।
ਕਿੰਨੇ ਸਮਾਂ ਜਾਣੀ ਕਿ ਬਾਅਦ ਚੋਂ ਕੱਢਿਆ ਬਾਹਰ ਜੀ?
ਲੱਗ ਗਏ ਹੋਣਗੇ ਘੰਟਾ, ਤਿੰਨ ਘੰਟੇ ਲੱਗ ਗਏ ਜੀ।
ਇਹ ਕਿੱਥੇ ਕੰਮ ਕਰਦਾ ਸੀ ਇਹ?
ਇਹ ਪਿੰਡ ਹੀ ਕਰਦਾ ਸੀਗਾ ਜੀ, ਸਰਕਾਰੀ ਸਕੂਲ 'ਚ ਜੀ।
ਮੰਗ ਕੀ ਕਰਦੇ ਹੈਗੇ ਆ?
ਮੰਗ ਕਰਦੇ ਜੀ ਬਸ ਜੇ ਕੋਈ ਪਾਲਿਸੀ ਹੈਗੀ ਸਰਕਾਰ ਕੋਲੇ, ਉਹਦੇ ਬੱਚਿਆਂ ਦੀ ਸਹਾਇਤਾ ਕੀਤੀ ਜਾਵੇ ਜੀ। ਬਾਕੀ ਉਹਦੇ ਘਰ ਦੇ ਅੰਗਹੀਣ ਆ ਜੀ, ਚੱਲ ਨਹੀਂ ਸਕਦੇ ਜੀ। ਗੁੱਡੀ ਆ ਜੀ ਅਠਾਰਾਂ ਸਾਲ ਦੀ ਵਿਆਹੁਣ ਵਾਲੀ, ਇੱਕ ਲੜਕਾ ਜੀ। ਘਰੇ ਗਰੀਬੀ ਹੈ ਜੀ, ਗਰੀਬੀ ਰੇਖਾ ਦੇ ਹੇਠ ਹੀ ਇਹ ਕੰਮ ਕਰ ਰਹੇ ਸੀਗੇ ਜੀ ਖੂਹਾਂ ਦਾ। ਉਹ ਰੋਜੀ ਰੋਟੀ ਦੀ ਖਾਤਰ ਉਹ ਕਰ ਰਹੇ ਸੀਗੇ ਜੀ, ਬਸ ਇਹ ਭਾਣਾ ਵਾਪਰ ਗਿਆ ਜੀ।
ਇਹ ਕੀ ਕਹਿਣਾ ਚਾਹੀਦਾ?
ਇਹ ਖੂਹੀਆਂ ਵਿੱਚੋਂ ਮੁੰਡਾ ਮੋਟਰਾਂ ਕੱਢਦਾ ਸੀਗਾ ਜੀ, ਬੋਰ ਦਾ ਕੰਮ ਕਰਦਾ ਸੀ, ਗਰੀਬ ਪਰਿਵਾਰ ਆ ਜੀ ਅਤੇ ਬਹੁਤ ਮਾੜੀ ਹੋਈ ਆ ਜੀ। ਸਰਕਾਰੀ ਸਕੂਲ 'ਚ ਸੀਗਾ ਜੀ ਇਹ। ਆਹ ਮੌਕੇ 'ਤੇ ਆਹ ਚੀਜ਼ ਆਈ ਆ।
ਤੇ ਕਰਨ ਕੀ ਗਏ ਸੀ ਇਹ?
ਇਹ ਮਿੱਟੀ ਕੱਢਦਾ ਸੀਗਾ ਜੀ, ਕੋਈ ਪੈਪ ਪੂਪ ਟੁੱਟੀ ਵੀ ਸੀ, ਉੱਥੋਂ ਮਿੱਟੀ ਕੱਢਣੀ ਸੀਗੀ, ਉੱਥੋਂ ਤੱਕ ਗਿਆ ਸੀਗਾ ਜੀ, ਟੈਗ ਮੁੜ ਗਈ ਜੀ। ਤੇ ਇੱਕ ਕੁੜੀ ਆ ਮੈਨੂੰ ਲੱਗਦਾ, ਇੱਕ ਮੁੰਡਾ ਜੀ ਅਤੇ ਆ ਮੀਆਂ ਬੀਬੀ ਸਾਹਿਬ ਜੀ। ਬਹੁਤ ਮਾੜੇ ਹਾਲਾਤ ਸੀਗੇ ਜੀ, ਵੀਹ ਫੁੱਟ ਮਿ ਡੂੰਘਾ ਸੀਗਾ ਜੀ, ਘੱਟੋ ਘੱਟ ਦਸ ਫੁੱਟ ਮਿੱਟੀ ਪਈ ਸੀਗੀ ਉੱਤੇ। ਜੇ ਸੀ ਬੀ ਲੱਗੀ ਰਹੀ ਆ, ਟਰੈਕਟਰ ਚੱਲਦੇ ਰਹੇ ਆ ਜੀ, ਛੇ ਸੱਤ ਜਣੇ ਬੰਦੇ ਮਿੱਟੀ ਕੱਢਣ ਦੇ, ਅਸੀਂ ਵਿੱਚ ਹੀ ਸੀਗੇ ਜੀ, ਮੈਂ ਵੀ ਨਾਲ ਹੀ ਸੀਗਾ।
ਇਹ ਨਾ ਜਿਹੜੀ ਸਾਡੇ ਪਿੰਡ ਅੱਜ ਦੁਖਦਾਈ ਘਟਨਾ ਹੋਈ ਅੱਜ, ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੈ ਜੀ ਇਹ। ਇੱਕ ਤਾਂ ਵਿਚਾਰਾ ਆਪ ਵੀ ਅੰਗਹੀਣ ਹੀ ਸੀਗਾ ਇਹ, ਇਹਦੇ ਘਰ ਵਾਲੀ ਅੰਗਹੀਣ ਹੈ, ਬਹੁਤ ਗਰੀਬ, ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ ਜੀ ਇਹ। ਅਤੇ ਪਿੰਡ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ, ਤਕਰੀਬਨ ਸਾਰੇ ਪਿੰਡ ਨੇ ਸਾਥ ਦਿੱਤਾ ਕੱਢਣ ਦਾ, ਪਰ ਨਹੀਂ, ਪਰਮਾਤਮਾ ਨੂੰ ਹੋਰ ਹੀ ਮਨਜ਼ੂਰ ਸੀਗਾ ਜੀ। ਅਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਦੇ ਕੋਲ ਜੇ ਕੋਈ ਹੈ ਇਹਦੀ ਪੋਲਿਸੀ ਕੋਈ, ਤਾਂ ਇਹ ਪਰਿਵਾਰ ਦੀ ਵੱਧ ਤੋਂ ਵੱਧ ਹੀ ਸਹਾਇਤਾ ਕਰਨੀ ਚਾਹੀਦੀ ਹੈ, ਥੋੜ੍ਹੀ ਨਹੀਂ, ਬਹੁਤੀ ਜ਼ਿਆਦਾ, ਬਹੁਤੀ ਜ਼ਿਆਦਾ ਜ਼ਰੂਰਤਮੰਦ ਹੀ ਹੈ ਜੀ ਇਹ।
ਘਟਨਾ ਕਿਵੇਂ ਹੋਈ ਹੈ ਜੀ?
ਘਟਨਾ ਜੀ ਇਹ ਬਸ ਉਹ ਟੋਆ ਕੱਟ ਰਿਹਾ ਸੀਗਾ, ਪੱਟ ਰਿਹਾ ਸੀਗਾ ਜੀ, ਉਹਦੇ ਵਿੱਚੋਂ ਉੱਪਰੋਂ ਬਸ ਇੱਥੋਂ ਦਸ ਬਾਰਾਂ ਫੁੱਟ 'ਤੇ ਸੀਗਾ ਜੀ, ਜਦੋਂ ਉੱਪਰੋਂ ਢਿੱਗ ਡਿੱਗ ਪਈ ਜੀ। ਉਦੋਂ ਪਤਾ ਲੱਗਿਆ, ਪਿੰਡ ਵਾਲੇ ਇਕੱਠੇ ਹੋਣ ਲੱਗੇ ਅਤੇ ਜਦੋਂ ਕੱਢਿਆ, ਬਰਨਾਲੇ ਲੈ ਗਏ, ਬਰਨਾਲੇ ਹੋਸਪਿਟਲ ਦੇ ਵਿੱਚ ਇਹਨੂੰ ਐਕਸਪਾਇਰੀ ਉਹ ਕਰਤਾ ਜੀ। ਆਹ ਗੱਲ ਹੋਈ ਹੈ।
ਇੱਕ ਸੋਹਣ ਖਾਂ ਪੁੱਤਰ ਮੋਦਨ ਖਾਂ ਵਾਸੀ ਬੀਹਲਾ, ਇਹ ਸਰਕਾਰੀ ਹਾਈ ਸਕੂਲ ਬੀਹਲੇ ਦੇ ਵਿੱਚ ਮ- ਮੋਟਰ ਵਾਲੀ ਖੂਹੀ ਨੂੰ ਥੋੜ੍ਹੀ ਡੂੰਘੀ ਕਰ ਰਿਹਾ ਸੀ, ਚਿੱਟਾ ਰੋਡ ਕੱਢ ਰਿਹਾ ਸੀ ਤੇ ਢਿੱਗ ਡਿੱਗਣ ਕਾਰਨ ਅ, ਮਤਲਬ ਅਸੀਂ ਮੌਕੇ 'ਤੇ ਪਹੁੰਚੇ ਸੀ ਤੇ ਉਹਨੂੰ ਮੌਕੇ ਤੋਂ ਬਾਹਰ ਕੱਢ ਕੇ ਸਿਵਲ ਹਸਪਤਾਲ ਬਰਨਾਲੇ ਪਹੁੰਚਾਇਆ ਸੀ, ਜਿੱਥੇ ਉਹਦੀ ਮੌਤ ਹੋ ਗਈ।
ਤੇ ਕਿਵੇਂ ਇਹ ਇਹ?
ਕਾਰਨ ਤਾਂ ਬਸ ਉਹ ਖੂਹ ਖੂਹੀ ਦੇ ਉੱਤੇ ਢਿੱਗ ਡਿੱਗ ਪਈ, ਅ, ਅ, ਰੇਤਾ ਕੱਕਾ ਜਿਹਾ ਰੇਤਾ ਸੀ, ਉੱਤੇ ਡਿੱਗ ਗਿਆ ਉਹ। ਨਹੀਂ, ਉਹਦੀ ਪੜਤਾਲ ਕਰ ਰਹੇ ਹਾਂ ਜੀ, ਪੜਤਾਲ ਕਰਕੇ ਕਾਰਵਾਈ ਕਰਾਂਗੇ।